ਸਾਰੇ ਈ ਰਿਕਸ਼ਾ ਵਾਲੇ ਸ਼ਹੀਦ ਚੌਕ ਇਕੱਠੇ ਹੋਏ ਆ, ਕੀ ਗੱਲ ਹੈ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਆਦਰਨੀਯ Bram Shanker Jimpa ਜੀ, ਕੈਬਨਿਟ ਮੰਤਰੀ ਐਕਸ ਪੰਜਾਬ ਔਰ ਮੌਜੂਦਾ ਐਮਐਲਏ ਹੁਸ਼ਿਆਰਪੁਰ Bram Shanker Jimpa ਜੀ ਦੇ ਦਫ਼ਤਰ ਸੀ ਸਾਡਾ ਇਕੱਤਰ ਹੋਣ ਦਾ ਇਹ ਮਕਸਦ ਹੈ ਕਿ ਜਿੰਨੇ ਈ ਰਿਕਸ਼ਾ ਚਾਲਕ ਹੈ ਹੁਸ਼ਿਆਰਪੁਰ ਦੇ ਵਿੱਚ, ਇਹ ਸਾਰੇ ਤੰਗ ਤੇ ਪਰੇਸ਼ਾਨ ਹੈ ਪ੍ਰਸ਼ਾਸਨ ਵੱਲੋਂ, ਕਿਉਂਕਿ ਪ੍ਰਸ਼ਾਸਨ ਦੀਆਂ ਜਿੰਨੀਆਂ ਵੀ ਹਦਾਇਤਾਂ, ਜਿੰਨੇ ਵੀ ਰੂਲ ਲਾਗੂ ਹੁੰਦੇ ਆ, ਉਹ ਸਿਰਫ ਈ ਰਿਕਸ਼ਾ ਤੇ ਹੁੰਦੇ ਆ ਜੀ। ਇਸ ਤੋਂ ਇਲਾਵਾ ਅਸੀਂ ਕਮਾਲਪੁਰ ਚੌਂਕ ਤੋਂ ਘੰਟਾ ਘਰ ਨੂੰ ਨਹੀਂ ਜਾ ਸਕਦੇ ਸਵਾਰੀ ਲੈ ਕੇ, ਬਹਾਦਰਪੁਰ ਤੋਂ ਅਸੀਂ ਗੋਰਾ ਗੇਟ ਨੂੰ ਨਹੀਂ ਆ ਸਕਦੇ ਸਵਾਰੀ ਲੈ ਕੇ, ਕੋਟੂ ਹਲਵਾਈ ਤੋਂ ਲੈ ਕੇ ਅਸੀਂ ਘੰਟਾ ਘਰ ਨੂੰ ਸਵਾਰੀ ਲੈ ਕੇ ਨਹੀਂ ਜਾ ਸਕਦੇ। ਠੀਕ ਹੈ ਜੀ, ਅਸੀਂ ਕੱਚੇ ਟੋਭੇ ਨੂੰ ਸਵਾਰੀ ਲੈ ਕੇ ਜਾ ਸਕਦੇ। ਰੋਡਾਂ ਤੇ ਸਾਨੂੰ ਯੂਨੀਅਨ ਤੰਗ ਕਰਦੀਆਂ, ਪ੍ਰਸ਼ਾਸਨ ਸਾਨੂੰ ਸ਼ਹਿਰ ਦੇ ਵਿੱਚ ਤੰਗ ਕਰਦਾ। ਅਸੀਂ ਕਮਾਈ ਕਰੀਏ ਤਾਂ ਕਿੱਥੇ ਕਰੀਏ ਜੀ? ਪਰਿਵਾਰ ਚਲਾਈਏ ਜਾਂ ਇਹਨਾਂ ਦਾ ਸਿਆਪਾ ਕਰੀਏ ਅਸੀਂ?
ਕੀ ਮੰਗ ਹੈ ਤੁਹਾਡੀ ਹੁਣ?
ਸਾਡੀ ਮੰਗ ਇਹ ਹੈ ਜੀ, ਇਹ ਜਿਹੜੇ ਟ੍ਰੈਫਿਕ ਇੰਚਾਰਜ ਆ ਜੀ ਭਗਤ ਜੀ ਹੋਣੀ, ਈ ਰਿਕਸ਼ੇ ਨੂੰ ਬੜੇ ਸਖਤ ਹਦਾਇਤਾਂ ਦਿੰਦੇ ਆ। ਅਸੀਂ ਇਹਨਾਂ ਦੀਆਂ ਹਦਾਇਤਾਂ ਤੇ ਚੱਲੀਦਾ ਵੀ ਆ, ਅਸੀਂ ਇਹਨਾਂ ਦੇ ਹੁਕਮਾਂ ਦੀ ਪਾਲਣਾ ਵੀ ਕਰੀਦੀ ਆ, ਪਰ
ਸੀਗਾ ਸਾਰਾ ਜੀ।
ਅੱਜ ਈ ਰਿਕਸ਼ੇ ਦਾ ਮਾਮਲਾ ਸੀਗਾ, ਇਹ ਕੋਈ ਚਲਾਨ ਹੋਏ ਸੀ ਔਰ ਕੁਛ ਸਾਡੇ ਈ ਰਿਕਸ਼ਾ ਜਿੰਨੇ ਮੇਰੇ ਛੋਟੇ ਭਰਾ ਆ, ਇਹ 'ਚ ਬੜੇ ਭਰਾ ਵੀ ਆ ਮੇਰੇ ਤੋਂ, ਔਰ ਸਭ ਤੋਂ ਮਿਹਨਤਕਸ਼ ਬੰਦੇ ਆ ਇਹ, ਜਿਹੜੀ ਆਪਣੀ ਜੀਵਿਕਾ ਜਿਹੜੀ ਹੈ ਬੜੀ ਇਮਾਨਦਾਰੀ ਨਾਲ ਕਮਾ ਕੇ ਖਾਂਦੇ ਆ। ਉਹ ਕੀ ਕਹਿੰਦੇ ਆ, ਇਮਾਨਦਾਰ ਬੰਦੇ ਆ, ਆਪਣੀ ਜੀਵਿਕਾ ਕਮਾ ਕੇ ਖਾਂਦੇ ਆ। ਅੱਜ ਹਰੇਕ ਆਦਮੀ ਨੂੰ ਰੋਜ਼ਗਾਰ ਦੀ ਲੋੜ ਹੈ ਔਰ ਇਹਨਾਂ ਦਾ ਰੋਜ਼ਗਾਰ ਈ ਰਿਕਸ਼ਾ ਹੈ। ਔਰ ਕਿਉਂਕਿ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੀ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਗਰੀਬ ਆਦਮੀ ਨਾਲ ਖੜੀ ਹੈ। ਹਰੇਕ ਜਿਹੜਾ ਜਿਹਨੇ ਸ਼ਾਮ ਨੂੰ ਮਿਹਨਤ ਨਾਲ ਰੋਟੀ ਖਾਣੀ ਹੈ, ਉਹਦੇ ਨਾਲ ਸਰਕਾਰ ਦਾ ਹਰੇਕ, ਮੈਂ ਤਾਂ ਖੁਦ ਖੜਾ ਹਾਂ ਕਿਉਂ ਮੈਂ ਖੁਦ ਉਸ ਗਰੀਬੀ ਚੋਂ ਨਿਕਲ ਕੇ ਅੱਜ ਰੋਟੀ ਕਮਾ ਕੇ ਖਾ ਰਿਹਾ ਔਰ ਇਹਨਾਂ ਦੀ ਬਦੌਲਤ ਜਿਹੜਾ ਹੈ ਵਿਧਾਨ ਸਭਾ 'ਚ ਇਹਨਾਂ ਦੀ ਗੱਲ ਕਰਦਾ ਜਾ ਕੇ, ਬਤੌਰ ਕੈਬਨਿਟ ਮੰਤਰੀ ਵੀ ਇਹਨਾਂ ਦੀ ਗੱਲ ਕਰਦਾ ਰਿਹਾ। ਮੇਰੇ ਕੱਲਾ ਕੱਲਾ ਬੰਦਾ ਦਿਲ ਦੇ ਕਰੀਬ ਹੈ ਔਰ ਇਹਨਾਂ ਦੇ ਹਰੇਕ ਹਿੱਤ ਲਈ ਮੈਂ ਖੜਾ। ਔਰ ਟ੍ਰੈਫਿਕ ਪੁਲਿਸ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਡਿਸਪਲਿਨ ਇਹਨਾਂ ਕੋਲ ਮੇਨਟੇਨ ਕਰਾਉਣਾ, ਬਟ ਉਹਦਾ ਅਸੀਂ ਕਿਸੇ ਦਾ ਬੋਝ ਲੱਦ ਕੇ ਨਹੀਂ ਕਰਾਉਣਾ। ਮੈਂ ਨਹੀਂ ਚਾਹੁੰਦਾ ਕਿ ਜਿਹਨੇ ਸ਼ਾਮ ਨੂੰ 500 ਰੁਪਈਆ ਕਮਾਉਣ ਦੇ ਉਹਨੂੰ ਲਾਲੇ ਪੈ ਜਾ 1000, 800, 300, 500, ਜੋ ਦਿਹਾੜੀ ਬਣਦੀ ਵੀ ਹੈ ਕਿ ਨਹੀਂ ਬਣਦੀ, ਜੋ ਵੀ ਹੈ। ਕਿਆ ਇਹ ਬੰਦਾ 10,000 ਰੁਪਈਆ ਚਲਾਨ ਭੁਗਤ ਸਕਦਾ?
ਸਰ, ਇਹ ਤਾਂ ਦਾਰੂ ਪੀ ਕੇ ਗੱਲ ਕਰ ਰਹੇ ਸੀਗੇ।
ਹਾਂ, ਜਿਹੜੀ ਦਾਰੂ ਪੀਣ ਵਾਲੀ ਗੱਲ ਕਰ, ਦਾਰੂ ਪੀ ਕੇ ਵੀ ਗੱਲ ਹੈ, ਉਹਦਾ ਦਾਰੂ ਪੀਣ ਦਾ ਵੀ ਸਾਡੇ ਕੋਲ ਹੱਲ ਹੈਗਾ। ਉਹਨੂੰ ਦਾਰੂ ਪੀਣ ਵਾਲੇ ਨੂੰ ਬਿਠਾਇਆ ਜਾਵੇ, ਉਹਦੀ ਗੱਡੀ ਲੌਕ ਕਰਕੇ ਉਹਦੀ ਚਾਬੀ ਲਈ ਜਾਵੇ, ਇੱਧਰ ਦੇਖਿਓ, ਉਹਦੀ ਗੱਡੀ ਸਾਈਡ ਤੇ ਲਾਈ ਜਾਵੇ, ਉਹਨੂੰ ਬਿਠਾ ਕੇ ਦੋ ਮੁਲਾਜ਼ਮ ਟ੍ਰੈਫਿਕ ਪੁਲਿਸ ਬੁਲਾਵੇ, ਉਹਨੂੰ ਕੋਤਵਾਲੀ ਪਈ।
ਕੀ ਉਸ ਦਾ
ਉਹਦੇ ਘਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹਨੂੰ ਬਿਠਾਇਆ ਜਾਵੇ, ਯੂਨੀਅਨ ਨੂੰ ਬੁਲਾਇਆ ਜਾਵੇ ਔਰ ਉਹਦੇ ਘਰਦਿਆਂ ਨੂੰ ਬੁਲਾਇਆ ਜਾਵੇ। ਫਿਰ ਦੱਸੋ, ਤੁਸੀਂ ਕੱਲ੍ਹ ਨੂੰ ਕਹਿਣਾ ਸਾਡੇ ਕੋਲ 10,000 ਦੇ ਨਹੀਂ ਹੁੰਦਾ, ਪਰ ਇਹਦਾ ਤਾਂ 10,000 ਚਲਾਨ ਹੈ, ਇਹਦਾ ਹੱਲ ਦੱਸੋ ਕੀ ਹੈ? ਇੱਕ ਮਿੰਟ ਹੈ, ਇਹਦਾ ਹੱਲ ਦੱਸੋ ਕੀ ਹੈ? ਅਗਲੇ ਕੱਲ੍ਹ ਨੂੰ ਯੂਨੀਅਨ ਫੈਸਲਾ ਲਏਗੀ ਇੱਥੇ ਵੀ ਕਿਆ ਇਹਨੂੰ ਦੁਬਾਰਾ ਗੱਡੀ ਚਲਾਉਣ ਦੇਣੀ ਆਪਾਂ।
ਕਿ ਨਹੀਂ ਚਲਾਨ ਕਰਨਗੇ, ਤਾਂ ਕਿ ਇਹ ਕੱਲ ਨੂੰ ਇਹ ਗੱਲ ਕਹਿਣ ਜੋਗੇ ਨਹੀਂ ਹੋਊਗਾ ਵੀ ਸਾਡਾ 10,000 ਦਾ ਚਲਾਨ। ਨੰਬਰ 1, ਮੈਂ ਦੇਖੋ ਟ੍ਰੈਫਿਕ ਪੁਲਿਸ ਨੇ ਡਿਸਪਲਿਨ ਮੇਨਟੇਨ ਕਰਨਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਲੇਕਿਨ ਟ੍ਰੈਫਿਕ ਪੁਲਿਸ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਗਰੀਬ ਆਦਮੀ ਆਪਣੀ ਰੋਟੀ ਕਮਾ ਕੇ ਖਾਂਦਾ, ਉਹਨੂੰ ਇੱਕ ਮੌਕਾ ਨੌਲੇਜ, ਉਹਦੀ ਫੋਟੋ ਖਿੱਚੋ, ਉਹਦੀ ਫੋਟੋ ਖਿੱਚ ਕੇ ਬਕਾਇਦਾ ਇਹਨਾਂ ਦੇ ਪ੍ਰਧਾਨ ਜੀ ਇਹਨਾਂ ਨੇ ਖੁਦ ਕਿਹਾ ਵੀ ਅਸੀਂ ਉਸ ਬੰਦੇ ਦੇ ਨਾਲ ਨਹੀਂ ਹੈ ਜਿਹੜਾ ਡਿਸਪਲਿਨ ਤੋੜਦਾ। ਨੰਬਰ 1, ਇਹਨਾਂ ਨੇ ਇਹ ਨਹੀਂ ਕਿਹਾ ਵੀ ਜੀ ਸਾਡਾ ਬੰਦਾ ਡਿਸਪਲਿਨ ਤੋੜੇ। ਜੇ ਇਹ ਕਹਿੰਦੇ ਡਿਸਪਲਿਨ ਤੋੜਨ ਦੀ ਗੱਲ ਕਰਦੇ, ਮੈਂ ਤੁਹਾਡੇ ਨਾਲ ਗੱਲ ਨਹੀਂ ਸੀ ਕਰਨੀ ਖੜੇ ਹੋ ਕੇ। ਇਹਨਾਂ ਨੇ ਇਹ ਗੱਲ ਦੀ ਜ਼ਮਾਨਤ ਲਈ ਹੈ ਵੀ ਅਸੀਂ ਕਿਸੇ ਨੂੰ ਵੀ ਜਿਹੜਾ ਹੈਗਾ ਡਿਸਪਲਿਨ ਤੋੜਨ ਦੀ ਆਗਿਆ ਨਹੀਂ ਦੇਵਾਂਗੇ, ਬਟ ਉਹਦਾ ਅਗਰ ਅਸੀਂ ਮੌਕੇ ਤੇ ਆਨਲਾਈਨ ਚਲਾਨ ਕਰ ਦਿੰਦੇ ਆ ਤੇ ਫਿਰ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਗਰੀਬ ਆਦਮੀ ਕੋਲ 5000 10,000 ਰੁਪਇਆ ਹੈ ਨਹੀਂ। ਮੈਂ ਬੜੀ ਸਪਸ਼ਟ ਗੱਲ ਕਰਨਾ, ਉਹਨੂੰ ਇੱਕ ਵਾਰਨਿੰਗ ਇਹਨਾਂ ਦੇ ਥਰੂ, ਵੱਧ ਤੋਂ ਵੱਧ ਦੋ ਵਾਰਨਿੰਗ, ਉਹਨੂੰ ਇਹਨਾਂ ਨੂੰ ਕਹਿੰਦਾ ਵੀ ਦੂਜੀ ਵਾਰਨਿੰਗ ਤੋਂ ਬਾਅਦ ਅਸੀਂ ਉਹਦਾ ਚਲਾਨ ਕਰਾਂਗੇ, ਇਹ ਸ਼ਰਾਬ ਪੀ ਕੇ ਤਾਂ 10,000 ਦਾ ਹੀ ਕਰਾਂਗੇ। ਆਪਣੇ ਆਪ ਜਿਹੜਾ ਹੈਗਾ ਇਹ ਹਟ ਜਾਊਗਾ ਜਾਂ ਉਹ ਤਾਂ ਯੂਨੀਅਨ ਫੈਸਲਾ ਲਏਗੀ। ਉਹ ਬੋਲੋ ਕਾਕਾ, ਇੱਕ ਮਿੰਟ ਠਹਿਰ ਜਾਓ, ਮੈਂ ਗੱਲ ਠੀਕ ਕਰ ਰਿਹਾ।
ਅਸੀਂ ਉਸ ਬੰਦੇ ਦਾ ਵਿਰੋਧ ਕਰਾਂਗੇ।
ਅੱਛਾ, ਮੈਂ ਗੱਲ ਠੀਕ, ਮੈਂ ਦੇਖੋ ਇਹ ਅੱਜ ਤੁਹਾਡੀ ਜਿਹੜੀ ਗੱਲ ਆ ਸ਼ਹਿਰ 'ਚ ਹਰੇਕ ਜਗ੍ਹਾ ਪਹੁੰਚਣੀ ਹੈ।
ਹਾਂਜੀ, ਹਾਂਜੀ।
ਮੇਰੀ ਗੱਲ ਸਮਝੋ, ਮੈਂ ਗੱਲ ਠੀਕ ਕਰ ਰਿਹਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ।
ਤੁਸੀਂ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਆ?
ਐਮਐਲਏ ਸਾਹਿਬ, ਮੈਂ ਪੂਰੀ ਜ਼ਿੰਮੇਵਾਰੀ ਲੈਣਾ ਕਿ ਜਿੰਨੀਆਂ ਹੁਸ਼ਿਆਰਪੁਰ ਦੇ ਵਿੱਚ ਰਜਿਸਟਰਡ ਯੂਨੀਅਨ ਚੱਲਦੀਆਂ, ਉਹਨਾਂ ਦੇ ਅਸੀਂ ਪ੍ਰਧਾਨ ਸਾਹਿਬਾਨ ਇਹ ਜ਼ਿੰਮੇਵਾਰੀ ਲੈਂਦੇ ਆ, ਜੇ ਕੋਈ ਸਾਡੀ ਯੂਨੀਅਨ ਦਾ ਮੈਂਬਰ ਕੋਈ ਡਿਸਪਲਿਨ ਨੂੰ ਤੋੜਦਾ ਆ, ਕੋਈ ਰੂਡਲੀ ਅਫਸਰ ਦੇ ਨਾਲ ਬੋਲਦਾ ਆ ਜਾਂ ਕੋਈ ਗਲਤ ਕੰਮ ਕਰਦਾ ਪਾਇਆ ਗਿਆ, ਅਸੀਂ ਉਹਨੂੰ ਖੁਦ ਤੁਹਾਡੇ ਸਾਹਮਣੇ ਬਿਠਾ ਕੇ, ਚੌਂਕ ਦੇ ਵਿੱਚ ਬਿਠਾ ਕੇ ਛਿੱਤਰ ਮਾਰਾਂਗੇ, ਮੁੜ ਕੇ ਉਹਨੂੰ ਰਕਸ਼ਾ ਨਹੀਂ ਚਲਾਉਣ ਦੇਵਾਂਗੇ। ਔਰ ਜੇਕਰ
ਨੰਬਰ 1, ਪਹਿਲੀ ਗੱਲ ਆ ਡਿਸਪਲਿਨ ਮੇਨਟੇਨ ਹੋਣਾ ਚਾਹੀਦਾ, ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ ਚਾਹੀਦੀ ਕਿਸੇ, ਜਿਹੜੇ ਡਿਸਪਲਿਨ ਟ੍ਰੈਫਿਕ ਪੁਲਿਸ ਦੇ ਮੇਨਟੇਨ ਹੋਣੇ ਚਾਹੀਦੇ, ਨੰਬਰ 1। ਨੰਬਰ 2, ਸਿਰਫ ਇਸ ਗੱਲ ਦੀ ਇਹਨਾਂ ਦੀ ਸਪੋਰਟ ਹੈਗੀ ਆ ਕਿ ਪੁਲਿਸ ਇਹਨਾਂ ਦਾ ਪਹਿਲੇ ਸੱਟੇ ਚਲਾਨ ਨਹੀਂ ਕਰੇਗੀ। ਨੰਬਰ 1, ਉਹ ਚਲਾਨ ਨਹੀਂ ਕਰੇਗੀ, ਇਹਨਾਂ ਦੀ ਫੋਟੋ ਖਿੱਚੇਗੀ। ਇਸ ਬੰਦੇ ਨੂੰ ਜੇ ਲੈ ਆਇਆ ਸੀ ਗੱਡੀ, ਇਹਨੂੰ ਪੁਲਿਸ ਬਿਠਾ ਕੇ 2 ਘੰਟੇ ਬਿਠਾ ਛੱਡਦੀ, ਪੁੱਛਦੀ। ਹੁਣ ਇਹ 10,000 ਰੁਪਈਆ ਇਸ ਤਰ੍ਹਾਂ ਦੀ ਕੋਈ ਤਾਂ ਹੈ ਨਹੀਂ, ਮਾਫ ਕਰਨਾ। ਇਹ ਇੰਸਪੈਕਟਰ ਨੂੰ, ਜਿਹੜਾ ਵੀ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਹੈ, ਇਹਨੂੰ ਚਾਹੀਦਾ, ਉਹਨੂੰ ਇਹ ਪਤਾ ਵੀ 10,000 ਰੁਪਏ ਨਹੀਂ ਦਿੱਤਾ ਜਾ ਸਕਦਾ। ਮੈਂ ਸਪਸ਼ਟ ਕਹਿੰਦਾ, ਨਹੀਂ ਦਿੱਤਾ ਜਾ ਸਕਦਾ, ਠੀਕ ਹੈ। ਉਹਨੂੰ ਬਿਠਾ ਲੈਂਦੇ, ਉਹਨੂੰ ਕਹੇ ਇਹਨੂੰ ਬੁਲਾਉਂਦੇ, ਇਹ ਕਹੇ ਵੀ ਇਹਨੂੰ ਕਹਿੰਦੇ, ਫੇਰ ਕਹਿੰਦੇ ਜੀ ਇਹ 10,000 ਦਾ ਚਲਾਨ ਬਣਦਾ। ਇੱਕ ਮਿੰਟ ਠਹਿਰ ਜਾਓ। ਮੈਂ ਕਿਸੇ ਦੀ ਬੇਵਜ੍ਹਾ, ਟ੍ਰੈਫਿਕ ਦੇ ਰੂਲ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਸਾਰੀ ਦੁਨੀਆ ਸਾਡੀ ਜ਼ਿੰਦਗੀ ਨਾਲ ਜੁੜੀ ਹੋਈ ਹੈ। ਕੱਲ ਨੂੰ ਜਿੰਨਾ ਟ੍ਰੈਫਿਕ ਦਾ ਸਿਸਟਮ ਹੈ ਹਰੇਕ ਨਾਲ ਜੁੜਿਆ, ਇਹਨਾਂ ਦੇ ਅੰਦਰ ਸਵਾਰੀਆਂ ਵੀ ਬੈਠੀਆਂ ਹੁੰਦੀਆਂ, ਉਹਨਾਂ ਦੀ ਜ਼ਿੰਦਗੀ ਵੀ ਨਾਲ ਹੁੰਦੀ, ਰਿਸਕੀ ਹੁੰਦੀ ਹੈ। ਇਹਨਾਂ ਨੂੰ ਮੈਂ ਕਿਸੇ ਨੂੰ ਇਹ ਅਲਾਉ ਨਹੀਂ ਕਰਦਾ ਕਿ ਟ੍ਰੈਫਿਕ ਦਾ ਰੂਲ ਤੋੜੋ ਜਾਂ ਗੱਡੀ ਤੇਜ਼ ਚਲਾਓ, ਜਾਂ ਜਿੱਥੇ ਇਹਨਾਂ ਨੂੰ ਜਿੱਥੇ ਪੁਲਿਸ ਨੇ ਜਿੱਥੇ ਜਿੱਥੇ ਖੜੇ ਹੁੰਦਾ ਇਹਨਾਂ ਨੂੰ ਕਿਹਾ, ਜਿੱਥੇ ਜਿੱਥੇ ਦਿੱਤਾ ਉੱਥੇ ਉੱਥੇ ਖੜੇ ਹੋਵੋ। ਲੇਕਿਨ ਆਪਾਂ ਪੁਲਿਸ ਨੂੰ ਮੈਂ ਇੱਕ ਇੰਸਟਰਕਸ਼ਨ ਕਰਨੀ ਚਾਹੁੰਦਾ, ਮੈਂ ਸਾਰੇ ਅਫਸਰ ਇੱਥੇ ਮੌਕੇ ਤੇ ਬੁਲਾਇਆ, ਉਹਨਾਂ ਨਾਲ ਹੁਣ ਗੱਲ ਕਰਾਂਗਾ, ਇਹਨਾਂ ਸਾਹਮਣੇ ਗੱਲ ਕਰਾਂਗਾ ਔਰ ਉਹਨਾਂ ਨੂੰ ਇੰਸਟਰਕਸ਼ਨ ਕਰਾਂਗਾ, ਇਹਨਾਂ ਨੂੰ ਇੱਕ ਲਗਾਤਾਰ ਉਹਦੀ ਗੱਡੀ ਦੀ ਫੋਟੋ ਖਿੱਚੋ, ਉਹਨੂੰ ਇੱਕ ਦੋ ਮੌਕੇ ਦੇ ਦਿਓ। ਉਹਦਾ ਪਹਿਲੇ ਸੱਟੇ ਚਲਾਨ ਕੋ ਗਰੀਬ ਆਦਮੀ ਹੈ, ਸ਼ਾਮ ਨੂੰ 500-700 ਰੁਪਇਆ ਇਕੱਠਾ ਕਰਨਾ, ਉਹਦਾ ਫੈਸਲਾ ਜਿਹੜਾ ਹੈ ਯੂਨੀਅਨ ਸ਼ਾਮ ਨੂੰ ਕਰਦੀ ਆਪਣੇ ਆਪ।
ਜਿੰਨੇ ਚਲਾਨ ਹੈਗੇ ਆ ਇਹਨਾਂ ਨੂੰ ਆਦਿਆ ਜੀ, ਹੁਣ ਤੁਸੀਂ ਅੱਗੇ ਇੱਕ ਮਿੰਟ ਠਹਿਰ ਜਾਓ, ਹੁਣ ਅੱਗੇ ਤੋਂ ਯੂਨੀਅਨ ਦੱਸੇਗੀ ਕਿ ਤੁਹਾਡਾ ਚਲਾਨ ਜਿਹੜਾ ਹੈ। ਇੱਕ ਮਿੰਟ ਠਹਿਰ ਜਾਓ, ਮੈਂ ਇਹਨਾਂ ਨੂੰ ਕਹਿ ਦਿੱਤਾ ਇੱਕ ਵਾਰੀ, ਦੋ ਵਾਰੀ। ਉਹ ਸਾਰਿਆਂ ਦੀ ਅੱਜ ਗੱਲ ਸੁਣੀ ਹੈ, ਉੱਥੋਂ ਪੰਜ ਐਗਜ਼ਾਮਪਲ ਜਿਹੜੀਆਂ ਮੈਨੂੰ ਭਗਤ ਜੀ ਨੇ, ਇੰਸਪੈਕਟਰ ਸਾਹਿਬ ਨੇ ਦੱਸਿਆ।
ਹਾਂਜੀ ਸਰ।
ਇੱਕ ਪੰਜ ਮੋਬਾਈਲ ਮੋੜੇ ਇਹਨਾਂ ਨੇ ਲੋਕਾਂ ਦੇ।
ਸੋਨੇ ਦੀ ਗੋਲਡ ਸੀ ਜੀ।
ਗੋਲਡ ਦੀ 2.5 ਲੱਖ ਰੁਪਏ ਦੀ ਜਿਹੜੀ ਸੀਗੀ ਮੁੰਦੀ, ਉਹਨੂੰ ਉਹਦੇ ਘਰ ਜਾ ਕੇ ਮੋੜੀ ਗਈ।
ਇੱਕ ਸਰ ਬੱਚਾ ਸੀ ਕਿਸੇ ਦਾ, ਉਹ ਘਰ ਛੱਡ ਘਰ ਛੱਡ
ਇੱਕ ਬੱਚਾ ਕਿਸੇ ਦਾ, ਉਹਦਾ ਘਰ ਛੱਡ ਕੇ ਤਾਂ ਉਹ ਜਿਹੜੇ ਪੰਜ ਜਿਹੜੇ ਬੰਦੇ ਇੱਥੇ ਮੌਜੂਦ ਆ ਇਹਨਾਂ ਦੇ ਵਿੱਚੋਂ, ਉਹਨਾਂ ਨੂੰ ਅਸੀਂ ਇੱਥੇ ਸਨਮਾਨਿਤ ਕਰਾਂਗੇ।
ਜੀ ਸਰ।
ਔਰ ਕਿਉਂਕਿ ਦੇਖੋ, ਇਹਨਾਂ ਨੇ ਇੱਕ ਗੱਲ ਕਹੀ ਹੈ ਵੀ ਸਿਰਫ ਈ ਰਿਕਸ਼ਾ ਨਹੀਂ ਚਲਾ ਰਹੇ, ਅਸੀਂ ਨਾਲ ਸੋਸ਼ਲੀ ਲੋਕਾਂ ਨਾਲ ਜੁੜੇ ਅਸੀਂ ਉਹ ਜਿਹੜਾ ਵਿੱਚ ਬਹਿ ਕੇ ਜਾਂਦਾ ਸਾਡਾ ਪਰਿਵਾਰ ਹੈ, ਉਹਦੇ ਪਰਿਵਾਰ ਦੀ ਅਸੀਂ ਜ਼ਿੰਮੇਵਾਰੀ ਸਮਝਦੇ ਹਾਂ।
ਜੁੜੇ।
ਜੇ ਪੰਜ ਮੋਬਾਈਲ ਇਹਨਾਂ ਨੇ ਮੋੜੇ ਆ ਤੇ ਇਹ ਪੁਲਿਸ, ਟ੍ਰੈਫਿਕ ਪੁਲਿਸ ਨੇ ਦੱਸਿਆ ਭਗਤ ਜੀ ਨੂੰ।
ਜੀ ਸਰ ਜੀ।
ਜੇ 2.5 ਲੱਖ ਦੀ ਮੁੰਦੀ ਮੋੜੀ ਹੈ ਇਸ ਮੁੰਡੇ ਨੇ, ਕੁਮਾਰ ਰਾਜੂ ਜੀ।
ਰਾਜਕੁਮਾਰ ਰਾਜੂ। ਭਗਵਾਨ ਸ਼੍ਰੀ ਵਾਲਮੀਕੀ ਰਿਕਸ਼ਾ ਯੂਨੀਅਨ ਤੋਂ ਮੈਂ ਅੱਜ ਅਨਾਉਂਸ ਕਰਦਾ, ਪੂਰੇ ਗਰਵ ਦੇ ਨਾਲ ਕਹਿਣਾ ਆ ਕਿ ਸਾਡੀ ਜਿਹੜੀ ਈ ਰਿਕਸ਼ਾ ਯੂਨੀਅਨ ਹੈ, ਇਹਦੇ ਵਿੱਚ ਸਾਰੇ ਹੀ ਮੁੰਡੇ ਇਮਾਨਦਾਰ ਔਰ ਮਿਹਨਤ ਕਰਨ ਵਾਲੇ ਆ, ਜਿਹਦੇ ਵਿੱਚੋਂ ਨਸ਼ਾ ਰਹਿਤ ਆ, ਜਿਨ੍ਹਾਂ ਵਿੱਚੋਂ ਰਾਜਕੁਮਾਰ ਰਾਜੂ ਸਾਡੀ ਯੂਨੀਅਨ ਤੋਂ ਸੈਕਟਰੀ ਹੈ, ਜਿਨ੍ਹਾਂ ਦੀ ਈ ਰਿਕਸ਼ਾ ਦੇ ਵਿੱਚ 2.5 ਲੱਖ ਰੁਪਏ ਦੀ ਮੁੰਦੀ ਇੱਕ ਰਹਿ ਗਈ ਸੀ। ਜਦੋਂ ਘਰ ਜਾ ਕੇ ਮੈਟ ਚਾੜਿਆ ਤੇ ਮੁੰਦੀ ਨਿਕਲੀ। ਰਾਜੂ ਭਾਜੀ ਉਸੇ ਟਾਈਮ ਰਾਤ ਨੂੰ 9 ਵਜੇ ਜਾ ਕੇ ਉਸ ਫੈਮਿਲੀ ਨੂੰ ਮੁੰਦੀ ਦੇ ਕੇ ਆਏ ਤੇ ਉਸ ਫੈਮਿਲੀ ਨੇ ਇਹਨਾਂ ਦੀ ਈ ਰਿਕਸ਼ੇ ਦੀ ਇੱਕ ਕਿਸ਼ਤ ਦਿੱਤੀ ਸੀ।
ਆਪ ਪੱਕਾ ਗਿਆ।
ਆਟੋ ਯੂਨੀਅਨ ਜਿੰਦਾਬਾਦ! ਆਟੋ ਯੂਨੀਅਨ ਜਿੰਦਾਬਾਦ! ਸ਼੍ਰੀ Bram Shanker Jimpa, ਸ਼੍ਰੀ Bram Shanker Jimpa,
ਸੰਜੀਵ ਭਾਈ ਨੂੰ ਬੁਲਾਓ।
ਸ਼੍ਰੀ Bram Shanker Jimpa.
ਸਾਹਿਬ ਆ ਜਾਓ।
ਇੱਧਰ।
ਆ ਜਾ, ਆ ਜਾਓ।
ਆਓ, ਨਾਲ ਹੋ ਜਾਓ, ਨਾਲ ਹੋ ਜਾਓ, ਆਪਣੇ ਨਾਲ ਨਾਲ ਕਰ ਲਓ ਸਾਰੇ ਬੰਦੇ।
ਹੋਰ ਜਿਹੜਾ ਤੁਹਾਡਾ ਆ ਜਾਓ ਵੀ ਆ ਜਾਓ।
ਮੱਟੂ ਆ ਜਾ ਮੱਟੂ।
ਚਲੋ, ਗੱਲ ਇਹ ਹੈ, ਦੇਖੋ, ਇਹ ਸ਼ਹਿਰ ਆਪਣਾ ਸਾਡਾ ਸਾਰਿਆਂ ਦਾ ਹੈ ਔਰ ਇਹ ਬੱਚਿਆਂ ਨੇ ਇੱਕ ਐਗਜ਼ਾਮਪਲ ਵੀ ਪੇਸ਼ ਕੀਤੀ।
ਉਹ ਮੈਂ ਕਰਦਾ।
ਜਿਹੜਾ ਬੰਦਾ ਐਡੀ ਇਮਾਨਦਾਰੀ ਨਾਲ ਆਪਣੀ ਰੋਟੀ ਕਮਾ ਕੇ ਖਾ ਰਿਹਾ, ਸਾਡਾ ਇੱਕ ਧਰਮ ਬਣਦਾ ਵੀ ਉਹਨੂੰ ਅਸੀਂ ਸਨਮਾਨਿਤ ਕਰੀਏ, ਉਹਦੇ ਨਾਲ ਖੜੀਏ ਹੋਈਏ, ਉਹਦੇ ਸੁੱਖ ਦਾ। ਇਹ ਅੱਜ ਇਸ ਐਵਜ ਦੇ ਵਿੱਚ ਇੱਧਰ ਦੇਖਿਓ, ਇੱਕ 11,000 ਰੁਪਈਆ ਇਸ ਯੂਨੀਅਨ ਨੂੰ ਅੱਜ ਮੈਂ ਆਪਣੇ ਵੱਲੋਂ ਦੇ ਰਿਹਾ। ਇਹ ਉਹਦੀ ਪਾਰਟੀ ਕਰਨ ਨਾ ਕਰਨ, ਜੇ ਬਾਕੀ ਘਟਦੇ ਵੱਧਦੇ।
ਇਹ ਪਾਰਟੀ ਨਹੀਂ ਹੋਣੀ। ਇਹ ਤੁਸੀਂ ਜਿਹੜਾ 11,000 ਆਣਾ ਨਾ, ਇਹਦੇ ਨਾਲ 11,000 ਦੇ ਨਾਲ ਹੋਰ ਪੈਸੇ ਜੁੜ ਕੇ 2027 ਇਲੈਕਸ਼ਨ ਦੇ ਵਿੱਚ ਤੁਹਾਡੇ ਲਈ ਅਸੀਂ ਰੱਖਾਂਗੇ, ਹੋਰ ਜੋੜ ਕੇ ਅਸੀਂ ਰੱਖਾਂਗੇ ਨਾਲ।
ਬਣਾ ਦਈਏ ਨੇ 11,000 ਪਹਿਲੇ ਅਨਾਉਂਸ ਕਰ।
ਡਬਲ। ਇਹ 11 ਦਾ 22 ਆਊਗਾ।
11 ਦਾ 11 ਦਾ 51 ਵੀ ਆ ਸਕਦਾ ਤੁਹਾਨੂੰ ਇਲੈਕਸ਼ਨ 'ਚ ਸਾਡੇ ਵੱਲੋਂ।
ਨਹੀਂ, ਕੋਈ ਇਦਾਂ ਦੀ ਗੱਲ
5500 ਰੁਪਇਆ ਦਊਂਗਾ ਜੋ ਇਲੈਕਸ਼ਨ ਜਿੱਤਣਗੇ ਅਗਲੀ ਵਾਰ, ਜਿੱਤ ਖੜੇ ਹੋ।
ਇਹ ਜਿੱਤਣ ਤੋਂ ਪਹਿਲਾਂ ਹੀ ਦਵਾਂਗੇ।
ਪਹਿਲਾਂ ਦਵਾਂਗੇ ਜੀ, ਪਹਿਲਾਂ ਦਵਾਂਗੇ।
ਨਹੀਂ।
ਇੱਕ ਮੈਂ ਇਹਨਾਂ ਦੇ ਭਗਵਾਨ ਵਾਲਮੀਕੀ ਈ ਰਿਕਸ਼ਾ ਵੈਲਫੇਅਰ ਸੁਸਾਇਟੀ ਨੂੰ ਜਿਹੜਾ ਹੈਗਾ, ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਇਸ ਇਮਾਨਦਾਰ ਬੱਚਿਆਂ ਤੋਂ ਖੁਸ਼ ਹੋ ਕੇ ਜਿਹੜਾ ਹੈਗਾ ਉਹ 11,000 ਰੁਪਏ ਜਿਹੜਾ ਹੈਗਾ, ਇਹ ਉਹ ਜਿਹੜਾ ਆਪਣਾ ਲੰਗਰ ਲਾਉਂਦੇ ਰਹਿੰਦੇ ਹਮੇਸ਼ਾ, ਉਹ 11,000 ਰੁਪਏ ਦਾ ਮੈਂ ਹੁਣੇ ਤੁਰੰਤ ਇਹਨਾਂ ਨੂੰ ਚੈੱਕ ਜਿਹੜਾ ਦੇਣਾ, ਉਹ ਜਦੋਂ ਲੰਗਰ ਲਾਊਗਾ ਉਹਦੇ ਵਿੱਚ ਪਾ ਦਿਓ।
ਠੀਕ।
ਹੋਰ ਦੱਸੋ।
श्री ब्रह्म शंकर जी जिम्पा जिंदाबाद। श्री ब्रह्म शंकर जी जिम्पा जिंदाबाद। हमारा नेता हो।
ਮੈਂ ਕਿਹਾ ਚਲਾਉਂਦਾ। ਸਰ, ਈ ਰਿਕਸ਼ਾ ਦਾ ਅੱਜ ਕੀ ਮਾਮਲਾ ਸੀਗਾ ਸਰ ਅੱਜ?
ਇਹਨਾਂ ਦਾ ਮਾਮਲਾ ਇਹ ਸੀਗਾ, ਕੁਛ ਵੀਰ ਸੀਗੇ ਸਾਡੇ ਈ ਰਿਕਸ਼ਾ ਭਰਾ ਜਿਹੜੇ ਆ, ਜਿਹਨਾਂ ਕੋਲ ਡਰਾਈਵਿੰਗ ਲਾਇਸੈਂਸ ਜਾਂ ਆਰਸੀ ਜਾਂ ਹੋਰ ਕੋਈ ਆਟੋ ਜਿਹੜਾ ਈ ਰਿਕਸ਼ਾ ਉਹਦਾ ਕੋਈ ਵੀ ਕਾਗਜ਼ ਨਹੀਂ ਸੀ। ਇਹਦੀ ਬਾ ਹੁਕਮ ਅਫਸਰਾਂ ਬਾਲਾ ਅਸੀਂ ਇਹਨਾਂ ਦੀ ਸਪੈਸ਼ਲ ਚੈਕਿੰਗ ਕਰਨ ਡਏ ਸੀਗੇ। ਉਹਦੇ ਵਿੱਚ ਜਿਹਨਾਂ ਵਿਅਕਤੀਆਂ ਕੋਲ ਕੋਈ ਕਾਗਜ਼ ਪੱਤਰ ਨਹੀਂ ਸੀ, ਉਹਨਾਂ ਦੇ ਟ੍ਰੈਫਿਕ ਰੂਲ ਮੁਤਾਬਕ ਜੋ ਚਲਾਨ ਬਣਦੇ ਆ ਉਹ ਅਸੀਂ ਕੀਤੇ ਆ। ਬਿਲਕੁਲ ਟ੍ਰੈਫਿਕ ਰੂਲ ਦੇ ਜਾਬਤੇ ਵਿੱਚ ਰਹਿ ਕੇ ਕੀਤੇ ਆ। ਬਾਕੀ ਕੁਛ ਏਰੀਆ ਜਿਹੜਾ ਘੰਟਾ ਘਰ ਸਾਈਡ ਵਾਲਾ ਏਰੀਆ ਹੈ, ਜਿੱਥੇ ਸਾਡੇ ਜਿਹੜੇ ਆ ਬਾਹਰੋਂ ਜਿਹੜੇ ਵੀਰ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ, ਬਾਹਰਲੇ ਮੁਲਕਾਂ ਤੋਂ ਜਦ ਉਹ ਵੀ ਆਉਂਦੇ ਆ, ਉਹ ਵੀ ਸਾਰੇ ਇੱਥੇ ਆਉਂਦੇ ਆ ਤੇ ਰਸ਼ ਹੋ ਜਾਂਦਾ ਬਹੁਤ ਜ਼ਿਆਦਾ, ਜਿਹਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਇਸ ਟਾਈਮ ਗਰਮੀ ਦਾ ਬਹੁਤ ਮੌਸਮ ਹੈ, ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਛੋਟੇ ਬੱਚੇ ਸਕੂਲ ਵਾਲੀਆਂ ਬੱਸਾਂ ਹੁੰਦੀਆਂ ਤੇ ਈ ਰਿਕਸ਼ਿਆਂ ਕਰਕੇ ਉੱਥੇ ਜਿਹੜਾ ਜਾਮ ਸੀਗਾ ਲੱਗਦਾ ਸੀ। ਇਹਦੇ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਸੀਗੀ ਕਿ ਪਲੀਜ਼ ਕੋਟੂ ਮੋੜ ਤੋਂ ਘੰਟਾ ਘਰ, ਕਮਾਲਪੁਰ ਤੋਂ ਘੰਟਾ ਘਰ ਤੇ ਜਿਹੜਾ ਹੈਗਾ ਆਪਣਾ ਚੌਂਕ ਆ ਦੂਸਰਾ ਬਹਾਦਰਪੁਰ ਚੌਂਕ ਹੈ, ਉਸ ਸਾਈਡ ਤੋਂ ਤੁਸੀਂ ਸਵਾਰੀ ਲੈ ਕੇ ਜਾਂ ਕੋਈ ਛੋਟਾ ਬੱਚਾ ਜਾਂ ਕੋਈ ਗਰਭਵਤੀ ਇਸਤਰੀ ਜਾਂ ਕੋਈ ਐਮਰਜੈਂਸੀ ਵਾਲੇ ਵਿਅਕਤੀ ਨੂੰ ਲੈ ਕੇ ਆ ਸਕਦੇ ਹੋ, ਪਰ ਖਾਲੀ ਤੁਸੀਂ ਨਾ ਲੈ ਕੇ ਆਓ। ਇਹ ਵਿਅਕਤੀ ਉੱਥੇ ਖਾਲੀ ਘੁੰਮਦੇ ਸੀ ਬਿਨਾਂ ਵਜ੍ਹਾ, ਨਾ ਕੋਈ ਸਵਾਰੀ ਲੈ ਕੇ ਆਏ, ਨਾ ਕੋਈ ਛੱਡ ਕੇ ਆਏ, ਜਿਹਦੇ ਕਰਕੇ ਦੋ ਚਾਰ ਚਲਾਨ ਜਿਹੜੇ ਸਾਡੇ ਮੁਲਾਜ਼ਮਾਂ ਨੇ ਕੀਤੇ ਸੀਗੇ। ਇਸ ਕਰਕੇ ਇਹਨਾਂ ਨੇ ਆਪਣਾ ਰੋਸ ਜ਼ਾਹਰ ਕੀਤਾ ਵੀ ਸਾਡੇ ਜਿਹੜੇ ਚਲਾਨ ਹੈ ਉਹ ਕਿਉਂ ਕੀਤੇ ਆ, ਇਸ ਕਰਕੇ ਸਾਰੇ ਇਕੱਠੇ ਹੋਏ ਸੀਗੇ।
ਕੀ ਅੱਗੇ ਤੋਂ ਈ ਰਿਕਸ਼ਾ ਦਾ ਚਲਾਨ ਨਹੀਂ ਕੀਤਾ ਜਾਊਗਾ ਜੀ?
ਨਹੀਂ ਜੀ, ਦੇਖੋ ਜਿਹੜਾ ਵਿਅਕਤੀ, ਕੋਈ ਵੀ ਵਿਅਕਤੀ, ਇਕੱਲਾ ਈ ਰਿਕਸ਼ੇ ਵਾਲਾ ਨਹੀਂ, ਉਹ ਕੋਈ ਵੀ ਵਿਅਕਤੀ ਹੋਵੇ ਜਿਹੜਾ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰੇਗਾ, ਉਹਦਾ ਚਲਾਨ ਜਿਹੜਾ ਉਹ ਕੀਤਾ ਜਾਵੇਗਾ। ਇੱਕ ਚਲਾਨ ਸੀ ਜਿਹੜਾ ਸਾਡੇ ਹੀ ਮੁਲਾਜ਼ਮ ਨੇ ਕੀਤਾ ਸੀਗਾ ਔਰ ਉਹ ਚਲਾਨ ਮੇਰੇ ਨੋਟਿਸ ਵਿੱਚ ਹੈ। ਉਹਦੇ ਵਿੱਚ ਕੀ ਸੀਗਾ ਕਿ ਉਹ ਵਿਅਕਤੀ, ਉਹ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਉਹ ਵਿਅਕਤੀ ਆਪਣੀ ਘਰਵਾਲੀ ਦਾ ਜਿਹੜਾ ਈ ਰਿਕਸ਼ਾ ਸੀਗਾ ਉਹ ਲੈ ਕੇ ਆ ਗਿਆ, ਪਰ ਸਾਨੂੰ ਇਹਦੇ ਬਾਰੇ ਕੀ ਗਿਆਨ ਹੈ ਕਿ ਜਿਹੜਾ ਵਿਅਕਤੀ ਚਲਾ ਰਿਹਾ ਇਹ ਈ ਰਿਕਸ਼ਾ ਇਹਦਾ ਕਿ ਜਾਂ ਆਪਣੀ ਘਰਵਾਲੀ ਦਾ ਉਹਦੀ ਬਿਨਾਂ ਦੱਸੇ, ਬਿਨਾਂ ਮਜਬੂਰੀ ਦੇ ਲੈ ਕੇ ਆਇਆ। ਔਰ ਉਸ ਈ ਰਿਕਸ਼ਾ ਨੂੰ ਪਬਲਿਕ ਨੇ ਰੋਕਿਆ। ਉਸ ਵਿਅਕਤੀ ਨੇ ਸ਼ਰਾਬ ਇੰਨੀ ਪੀਤੀ ਸੀ, ਉਹਨੂੰ ਕੁਛ ਨਹੀਂ ਸੀ ਪਤਾ ਲੱਗ ਰਿਹਾ ਵੀ ਮੈਂ ਕਿੱਧਰ ਨੂੰ ਜਾਣਾ, ਕੀ ਕਰਨਾ, ਕੀ ਨਹੀਂ ਕਰਨਾ। ਔਰ ਉਹਦੇ ਵਿੱਚ ਦੋ ਸਵਾਰੀਆਂ ਵੀ ਬੈਠੀਆਂ ਸੀਗੀਆਂ। ਜਦੋਂ ਉਹ ਰੋਕਿਆ ਉਹਨਾਂ ਨੇ ਤੇ ਮੁਲਾਜ਼ਮ ਨੂੰ ਫੋਨ ਕੀਤਾ, ਸਾਡਾ ਮੁਲਾਜ਼ਮ ਆਇਆ ਮੌਕੇ ਤੇ, ਉਹਨਾਂ ਨੇ ਜਿਹੜਾ ਸਾਡਾ ਐਲਕੋਮੀਟਰ ਹੈ ਉਹਦੇ ਨਾਲ ਚੈੱਕ ਕੀਤਾ, ਜਿਹਦੇ ਚੈੱਕ ਕਰਨ ਤੇ ਉਸ ਵਿਅਕਤੀ ਦੀ ਸ਼ਰਾਬ ਪੀਣ ਦੀ ਕਾਫੀ ਵੱਧ ਮਾਤਰਾ ਆਈ, ਜਿਹਦੇ ਕਰਕੇ ਉਹਦਾ ਚਲਾਨ ਜਿਹੜਾ ਸੀ ਉਹ ਕੀਤਾ ਗਿਆ। ਤੇ ਮੈਂ ਪਲੀਜ਼ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜਦੋਂ ਕੋਈ ਵਿਅਕਤੀ ਸ਼ਰਾਬ ਪੀ ਕੇ ਡਰਾਈਵਿੰਗ ਕਰਦਾ ਹੈ, ਉਹ ਬਹੁਤ ਘਾਤਕ ਸਿੱਧ ਹੁੰਦਾ ਆਪਣੇ ਵਾਸਤੇ ਵੀ ਤੇ ਹੋਰ ਦੂਸਰੇ ਵਿਅਕਤੀਆਂ ਵਾਸਤੇ ਵੀ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਸਾਰੇ ਈ ਰਿਕਸ਼ਾ ਵੀਰ, ਇਹ ਮੇਰੇ ਛੋਟੇ ਭਰਾ ਆ, ਇਹ ਮੇਰੇ ਸ਼ਹਿਰ ਦੇ ਵਾਸੀ ਆ, ਮੇਰੇ ਆਪਣੇ ਬੱਚੀਆਂ ਬੱਚੇ ਆ। ਮੈਂ ਇਹਨਾਂ ਨੂੰ ਵੀ ਬੜੇ ਅਦਬ ਸਤਿਕਾਰ ਨਾਲ ਬੇਨਤੀ ਕਰੂੰਗਾ ਕਿ ਪਲੀਜ਼ ਤੁਸੀਂ ਸਾਰੇ ਆਪਣੇ ਡਰਾਈਵਿੰਗ ਲਾਇਸੈਂਸ ਬਣਾਓ, ਆਰਸੀਆਂ ਬਣਾਓ। ਕੋਈ ਵੀ ਵਿਅਕਤੀ ਸ਼ਰਾਬ ਪੀ ਕੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਹੀਕਲ ਹੈ ਉਹ ਨਾ ਚਲਾਵੇ, ਤਾਂ ਜੋ ਕੋਈ ਸ਼ਹਿਰ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਵਾਪਰ ਸਕੇ। ਬਾਕੀ ਜਿਹੜਾ ਟ੍ਰੈਫਿਕ ਪੁਲਿਸ ਦਾ, ਦੇਖੋ, ਮੈਨੂੰ ਮਾਨਯੋਗ ਐਸਐਸਪੀ ਸਾਹਿਬ ਜੀ ਹੁਸ਼ਿਆਰਪੁਰ ਜੀ ਨੇ ਟ੍ਰੈਫਿਕ ਦੀ ਜ਼ਿੰਮੇਵਾਰੀ ਦਿੱਤੀ ਹੈ। ਉਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਉਣਾ ਮੇਰੀ ਇੱਕ ਜ਼ਿੰਮੇਵਾਰੀ ਹੈ। ਉਹ ਨਿਭਾਉਣ ਵਾਸਤੇ ਮੈਂ 24 ਆਵਰ ਤਤਪਰ ਹਾਂ। ਜਿਹੜਾ ਵਿਅਕਤੀ ਗਲਤੀ ਕਰੇਗਾ, ਉਹਦਾ ਜ਼ਰੂਰ ਚਲਾਨ ਕੀਤਾ ਜਾਵੇਗਾ। ਜਿਹੜਾ ਬਿਲਕੁਲ ਠੀਕ ਚੱਲ ਰਿਹਾ, ਅਸੀਂ ਉਹਦਾ ਸਨਮਾਨ ਕਰਾਂਗੇ। ਹੁਣ ਦੇਖੋ, ਇੱਕ ਯੂਨੀਅਨ ਹੈ ਇਹ ਸ਼੍ਰੀ ਬਾਲਮਿਕ ਜੀ ਈ ਰਿਕਸ਼ਾ ਯੂਨੀਅਨ, ਉਹਦੇ ਵਿੱਚੋਂ ਪੰਜ ਵਿਅਕਤੀਆਂ ਨੇ, ਮੈਨੂੰ ਸਭ ਪਤਾ, ਪੰਜ ਮੋਬਾਈਲ ਉਹਨਾਂ ਨੇ ਮੈਨੂੰ ਦਿੱਤੇ ਆ। ਅਸੀਂ ਉਹ ਘਰਾਂ ਵਿੱਚ ਜਾ ਕੇ ਲੋਕਾਂ ਦੇ ਦੇ ਕੇ, ਇੱਕ ਸੋਨੇ ਦੀ ਸੀਗੀ ਮੁੰਦਰੀ, ਉਹ ਘਰ ਵਾਪਸ ਕਰਕੇ ਆਏ। ਇੱਕ 12 ਸਾਲ ਦਾ ਬੱਚਾ ਸੀਗਾ, ਮੈਨੂੰ ਪਤਾ, ਭਰ ਸਰਦੀ ਗਰਮੀਆਂ ਦੇ ਦਿਨ ਸੀ, ਮਿਸਟਰ ਲਾਡੀ ਪ੍ਰਧਾਨ ਜੀ ਨੇ ਤੇ ਦੀਪਕ ਆਦੀਆ ਜੀ ਨੇ ਮੈਨੂੰ ਉਹ ਦਿੱਤਾ ਸੀ ਬੱਚਾ। ਅਸੀਂ ਨਾਲ ਜਾ ਕੇ ਉਹਨਾਂ ਦੇ ਘਰ ਵਾਪਸ ਕਰਕੇ ਆਏ ਆ। ਅਸੀਂ ਇਹਨਾਂ ਦੇ ਧੰਨਵਾਦੀ ਵੀ ਹੈਗੇ ਆ। ਅਸੀਂ ਪਲੀਜ਼ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਨੂੰ ਕੋਆਪਰੇਟ ਕਰੋ, ਤਾਂ ਜੋ ਅਸੀਂ ਸ਼ਹਿਰ ਦਾ ਮਾਹੌਲ ਜਿਹੜਾ ਮਾਹੌਲ ਤੇ ਟ੍ਰੈਫਿਕ ਨੂੰ ਪੂਰੇ ਸੁਚਾਰੂ ਢੰਗ ਨਾਲ ਚਲਾ ਸਕੀਏ।
ਸਰ, ਮੋਟਰਸਾਈਕਲ 'ਚ ਜਿਸ ਤਰ੍ਹਾਂ ਮੇਰਾ ਮੋਟਰਸਾਈਕਲ ਹੈ, ਅਗਰ ਕੋਈ ਲੈ ਕੇ ਜਾਂਦਾ, ਉਹ ਗਲਤ ਕੰਮ ਕਰਦਾ ਤੇ ਕੀ ਮੇਰੇ ਤੇ ਕਾਰਵਾਈ ਹੋਊਗੀ ਜੀ?
ਬਿਲਕੁਲ ਜੀ, ਉਹ ਜਿਸ ਵਿਅਕਤੀ ਦਾ ਵਹੀਕਲ ਹੈ ਉਹਦੇ ਖਿਲਾਫ ਕਾਰਵਾਈ ਹੋਊਗੀ। ਮੌਕੇ ਤੇ ਜਿਹੜਾ ਵਹੀਕਲ ਵਿਅਕਤੀ ਲੈ ਕੇ ਗਿਆ, ਉਸ ਵਿਅਕਤੀ ਨੇ ਕੀ ਅਪਰਾਧ ਕੀਤਾ, ਕੀ ਜੁਰਮ ਕੀਤਾ, ਮੋਟਰ ਵਹੀਕਲ ਐਕਟ ਤਹਿਤ ਜਾਂ ਆਈਪੀਸੀ ਤਹਿਤ ਜੋ ਬਣਦੀ ਕਾਰਵਾਈ ਉਹਦੇ ਖਿਲਾਫ ਉਹ ਬਣਦੀ, ਉਹ ਕੀਤੀ ਜਾਵੇਗੀ।